ਹੈਲੋ, ਸਤਿ ਸ੍ਰੀ ਅਕਾਲ ਜੀ। ਸਵਾਗਤ ਹੈ ਤੁਹਾਡਾ ਮੇਰੇ ਚੈਨਲ Majhe Vale Vlogs ਤੇ। ਆਸ ਕਰਦੇ ਕਿ ਸਾਰੇ ਭੈਣ ਭਰਾ ਠੀਕ ਹੋਵੋਗੇ। ਅਸੀਂ ਵੀ ਠੀਕ ਠਾਕ। ਪ੍ਰਮਾਤਮਾ ਤੁਹਾਨੂੰ ਸਦਾ ਚੜ੍ਹਦੀ ਕਲਾ ਵਿੱਚ ਰੱਖੇ। ਬਾਕੀ ਜਿਹੜੇ ਭੈਣ ਭਰਾ ਮੇਰੇ ਚੈਨਲ ਤੇ ਨਵੇਂ ਹੋ, ਪਲੀਜ਼ ਚੈਨਲ ਨੂੰ ਜਾ ਕੇ ਸਬਸਕ੍ਰਾਈਬ ਕਰ ਲਓ। ਵੀਡੀਓ ਚੰਗੀ ਲੱਗੇ, ਇੱਕ ਲਾਈਕ, ਇੱਕ ਸ਼ੇਅਰ ਜ਼ਰੂਰ ਬਣਦਾ ਵਾ। ਤੇ ਨਾਲ ਹੀ ਆਪਾਂ ਤੁਹਾਨੂੰ ਦੱਸ ਦਈਏ, ਆਪਾਂ ਇੱਕ ਆਪਣਾ ਨਵਾਂ ਚੈਨਲ ਖੋਲ੍ਹਿਆ ਵਾ ਜਿਸ ਦਾ ਨਾਮ ਆ Simran Kitchen and Vlogs। Please ਤੁਸੀਂ ਉਸ ਚੈਨਲ ਤੇ ਵੀ ਜਾ ਕੇ ਇਸੇ ਹੀ ਤਰ੍ਹਾਂ ਪਿਆਰ ਦਿਓ ਜਿਸ ਤਰ੍ਹਾਂ ਤੁਸੀਂ ਮੇਰੇ ਇਸ ਚੈਨਲ ਨੂੰ ਪਿਆਰ ਦਿੱਤਾ। ਉਸ ਚੈਨਲ ਨੂੰ ਵੀ ਤੁਸੀਂ ਜਾ ਕੇ ਪਲੀਜ਼ ਸਬਸਕ੍ਰਾਈਬ ਕਰ ਲਓ। ਉਹਦੇ ਵਿੱਚ ਆਪਾਂ ਰੈਸਿਪੀ, ਆਪਣੇ ਵਲੌਗ ਜਿਹੜੇ ਆ ਉਹ ਤੁਹਾਡੇ ਨਾਲ ਸ਼ੇਅਰ ਕਰਾਂਗੇ। ਤੇ ਜ਼ਿਆਦਾ ਤੁਹਾਡਾ ਟਾਈਮ ਜਿਹੜਾ ਆਪਾਂ ਵੇਸਟ ਨਹੀਂ ਕਰਨਾ। ਅੱਜ ਆਪਾਂ ਦੱਸਦੇ ਹਾਂ ਕਿ ਤੁਹਾਨੂੰ ਆਪਾਂ ਫੇਸ ਤੇ ਕਿਹੜੀ ਚੀਜ਼ ਲਗਾ ਕੇ ਆਪਣੇ ਫੇਸ ਨੂੰ ਸੋਹਣਾ ਤੇ ਸਾਫ਼ ਬਣਾ ਸਕਦੇ ਹਾਂ ਤੇ ਨਾਲੇ ਉਹ ਨਾਲ ਹੀ ਨਾਲ ਆਪਾਂ ਉਹਨੂੰ ਗੋਰਾ ਵੀ ਕਰ ਸਕਦੇ ਹਾਂ। ਇਹਦੇ ਵਿੱਚ ਸਾਰਾ ਕੁਝ ਆਪਣਾ ਆ ਜਾਂਦਾ ਵਾ, ਜਿਸ ਤਰ੍ਹਾਂ ਕਿ ਆਪਾਂ ਬਹੁਤ ਹੀ ਤਰ੍ਹਾਂ ਦੇ ਜਿਹੜੇ ਆ ਪ੍ਰੋਡਕਟ ਆਪਣੇ ਫੇਸ ਤੇ ਲਗਾਉਂਦੇ ਆ, ਅਲੱਗ-ਅਲੱਗ ਤਰੀਕੇ ਦੇ ਅਲੱਗ-ਅਲੱਗ ਚੀਜ਼ਾਂ ਵਾਸਤੇ ਪ੍ਰੋਡਕਟ ਲਾਉਂਦੇ। ਆਪਾਂ ਇੱਕ ਹੀ ਚੀਜ਼ ਦੇ ਨਾਲ ਸਾਰਾ ਕੁਝ ਜਿਹੜਾ ਵਾ ਉਹ ਕਵਰ ਕਰਾਂਗੇ, ਠੀਕ ਹੈ। ਉਹਦੇ ਨਾਲ ਸਾਡਾ ਜਿਹੜਾ ਵਾ ਫੇਸ ਵਾਸ਼ ਵੀ ਹੋ ਜਾਊਗਾ, ਉਹਦੇ ਨਾਲ ਸਾਡਾ ਸਕਰਬ ਵੀ ਹੋ ਜਾਊਗਾ, ਉਹਦੇ ਨਾਲ ਸਾਡਾ ਜਿਹੜਾ ਵਾ ਫੇਸ ਜਿਹੜਾ ਪੋਲਿਸ਼ ਵੀ ਹੋ ਜਾਊਗਾ। ਤੇ ਚਲੋ ਤੁਹਾਨੂੰ ਦਿਖਾ ਦਈਏ ਆਪਾਂ ਕਿਹੜੀ ਕਿਹੜੀ ਚੀਜ਼ ਦਾ ਇਹਦੇ ਵਿੱਚ ਇਸਤੇਮਾਲ ਕਰਨ ਵਾਲੇ ਆ ਤੇ ਕਿਸ ਤਰ੍ਹਾਂ ਆਪਾਂ ਇਹਨੂੰ ਬਣਾਉਣਾ ਵਾ। ਮੇਰੇ ਤੋਂ ਜ਼ਿਆਦਾ ਤਾਂ ਇੱਧਰ ਸਾਰੇ ਸਮਾਨ ਦੀ ਆਵਾਜ਼ ਆਉਂਦੀ ਆ, ਮੇਰੀ ਆਵਾਜ਼ ਘੱਟ ਆਉਂਦੀ ਆ। ਤੇ ਭੈਣ ਭਰਾਵਾਂ ਦਾ ਕਹਿਣਾ ਹੁੰਦਾ ਕਿ ਤੁਸੀਂ ਆਪਣੀ ਆਵਾਜ਼ ਥੋੜ੍ਹੀ ਜ਼ਿਆਦਾ ਜਿਹੜੀ ਆ ਕਰਿਆ ਕਰੋ। ਤੇ ਇੱਧਰ ਆਪਾਂ ਜਿਹੜਾ ਵਾ ਦੁੱਧ ਲੈ ਲਿਆ ਵਾ, ਫਿਰ ਤੋਂ ਤੁਹਾਨੂੰ ਇੱਕ ਵਾਰੀ ਦਿਖਾ ਦਿੰਦੇ ਆ। ਇੱਧਰ ਆਪਾਂ ਥੋੜ੍ਹਾ ਜਿਹਾ ਦੁੱਧ ਲੈ ਲਿਆ, ਠੀਕ ਹੈ। ਇੱਧਰ ਆਪਾਂ ਜਿਹੜਾ ਵਾ ਐਲੋਵੇਰਾ ਲਿਆ ਵਾ, ਠੀਕ ਹੈ। ਇੱਧਰ ਦੇਖੋ, ਅੱਧਾ ਚਮਚ ਆਪਾਂ ਦੁੱਧ ਦੇ ਵਿੱਚ ਐਲੋਵੇਰਾ ਲੈ ਲਿਆ ਵਾ। ਚੰਗੀ ਤਰ੍ਹਾਂ ਆਪਾਂ ਇਹਨੂੰ ਜਿਹੜਾ ਵਾ ਮਿਕਸ ਕਰ ਲੈਣਾ ਵਾ। ਦੁੱਧ ਦੇ ਵਿੱਚ ਐਲੋਵੇਰਾ ਮਿਕਸ ਕਰਨਾ ਜਿਹੜਾ ਥੋੜ੍ਹਾ ਜਿਹਾ ਟਾਈਮ ਲੱਗਦਾ ਵਾ, ਦੋ ਤੋਂ ਚਾਰ ਤਿੰਨ ਮਿੰਟ, ਕਿਉਂਕਿ ਇਹ ਥੋੜ੍ਹਾ ਅਲੱਗ-ਅਲੱਗ ਹੁੰਦਾ ਵਾ, ਇਸ ਕਰਕੇ ਆਪਾਂ ਇਹਨੂੰ ਜਿਹੜਾ ਵਾ ਚੰਗੀ ਤਰ੍ਹਾਂ ਮਿਕਸ ਕਰ ਲਾਂਗੇ। ਇੱਧਰ ਆਪਾਂ ਚੰਗੀ ਤਰ੍ਹਾਂ ਇਹਨੂੰ ਜਿਹੜਾ ਐਲੋਵੇਰਾ ਜੈਲ ਇਹਨੂੰ ਆਪਾਂ ਚੰਗੀ ਤਰ੍ਹਾਂ ਦੁੱਧ ਦੇ ਵਿੱਚ ਮਿਕਸ ਕਰ ਲਿਆ ਵਾ। ਤੇ ਦੁੱਧ ਦੇ ਵਿੱਚ ਮਿਕਸ ਕਰਨ ਤੋਂ ਬਾਅਦ ਮੈਂ ਇੱਕ ਥੋੜ੍ਹਾ ਜਿਹਾ ਕਾਟਨ ਲੈ ਲਿਆ ਵਾ ਤੇ ਕਾਟਨ ਦੇ ਨਾਲ ਆਪਾਂ ਚੰਗੀ ਤਰ੍ਹਾਂ ਆਪਣੇ ਸਾਰੇ ਫੇਸ ਤੇ ਇਹਨੂੰ ਮਲਾਂਗੇ। ਚੰਗੀ ਤਰ੍ਹਾਂ ਆਪਾਂ ਪੂਰੇ ਫੇਸ ਤੇ ਲਗਾ ਲਿਆ ਵਾ ਤੇ ਵੇਖੋ ਕਾਟਨ ਕਿੰਨਾ ਜਿਹੜਾ ਵਾ ਖਰਾਬ ਹੋ ਗਿਆ। ਇਸ ਨੂੰ ਆਪਾਂ ਇਸ ਤਰ੍ਹਾਂ ਹੀ ਲੱਗੇ ਰਹਿਣ ਦੇਣਾ ਵਾ, ਠੀਕ ਆ। ਹੁਣ ਆਪਾਂ ਇਹਦੇ ਵਿੱਚ ਹੀ ਦੇਖੋ ਸਭ ਤੋਂ ਪਹਿਲਾਂ ਜਿਹੜਾ ਵਾ ਪਾਵਾਂਗੇ ਚੌਲਾਂ ਦਾ ਆਟਾ। ਤੁਹਾਨੂੰ ਜਿੰਨਾ ਕੁ ਜ਼ਰੂਰਤ ਹੈ ਤੁਸੀਂ ਓਨਾ ਪਾ ਲਓ, ਮੈਂ ਕੋਈ ਇੱਕ ਚਮਚ ਦੇ ਲਾਗੇ ਬੰਨੇ ਪਾਇਆ। ਇੱਧਰ ਆਪਾਂ ਜਿਹੜਾ ਵਾ ਮਸੂਰ ਦਾਲ ਤੇ ਮੇਥੀ ਦਾਲ ਦਾ ਪੇਸਟ ਬਣਾਇਆ, ਮੇਥੀ ਦਾ ਤੇ ਮਸੂਰ ਦਾਲ ਦਾ, ਉਹ ਆਪਾਂ ਇੱਕ ਚਮਚ ਪਾ ਲਿਆ, ਠੀਕ ਹੈ। ਇਹਨੂੰ ਮੈਂ ਚੰਗੀ ਤਰ੍ਹਾਂ ਮਿਕਸ ਕਰ ਲਿਆ।
ਆਪਣੇ ਜਾਣ ਕੰਮ ਇਹਨਾਂ ਪੂਜਾ ਚੱਕ।
ਥੋੜਾ ਜਿਹਾ ਜਿਹੜਾ ਵਾ ਇਹਦੇ 'ਚ ਮੈਂ ਦੁੱਧ ਪਾਉਂਦੀ ਆ, ਕਿਉਂਕਿ ਥੋੜਾ ਜਿਹਾ ਹਾਰਡ ਹੋ ਗਿਆ ਵਾ।
ਉਹਨਾਂ ਨੇ ਵਾਹ ਦੇ ਕਿੰਨੀ ਚਿੱਟੀ ਹੋ ਗਈ।
ਫੇਸ ਤੇ ਹੁਣ ਆਪਾਂ ਇਹਦਾ ਪੈਕ ਲਗਾਵਾਂਗੇ। ਸਾਰੇ ਹੀ ਫੇਸ ਤੇ ਆਪਾਂ ਚੰਗੀ ਤਰ੍ਹਾਂ ਦਾ ਪੈਕ ਲਗਾ ਲੈਣਾ ਵਾ।
ਹਾਂ, ਇੱਥੇ ਲਗਾ ਲੈਣਾ।
ਪੂਰੇ ਫੇਸ ਨੂੰ ਆਪਾਂ ਚੰਗੀ ਤਰ੍ਹਾਂ ਜਿਹੜਾ ਵਾ ਲਗਾਉਣ ਤੋਂ ਬਾਅਦ ਦੇਖਾਂਗੇ ਕਿ ਕਿੰਨਾ ਵਧੀਆ ਆਪਣਾ ਜਿਹੜਾ ਫੇਸ ਹੈ ਇਹਦੇ ਨਾਲ ਪਾਲਿਸ਼ ਹੁੰਦਾ ਵਾ। ਪੰਜ ਮਿੰਟ ਰੱਖਣ ਤੋਂ ਬਾਅਦ ਫਿਰ ਮੈਨੂੰ ਚੰਗੀ ਤਰ੍ਹਾਂ ਰਗੜ ਕੇ ਇਹਨੂੰ ਅਲੱਗ ਕਰਕੇ ਆਪਾਂ ਪਾਣੀ ਨਾਲ ਫੇਸ ਵਾਸ਼ ਕਰਾਂਗੇ, ਠੀਕ ਹੈ।
ਤੂੰ ਤੂੰ ਤਾਂ ਰੱਖ ਰੱਖ ਰੱਖ।
ਪੂਰੇ ਫੇਸ ਤੇ ਮੈਂ ਚੰਗੀ ਤਰ੍ਹਾਂ ਲਗਾ ਲਿਆ ਵਾ। ਹੁਣ ਆਪਾਂ ਦਸ ਮਿੰਟ ਇਹਨੂੰ ਰੱਖਾਂਗੇ ਔਰ ਪੂਰਾ ਇੱਕਦਮ ਫੇਸ ਜਿਹੜਾ ਵਾ ਇੱਕਦਮ ਵਧੀਆ ਵਾਲਾ ਪਾਲਿਸ਼ ਹੋ ਜਾਊਗਾ ਔਰ ਬਿਲਕੁਲ ਕਲੀਨ ਤੇ ਸਾਫ਼ ਹੋ ਜਾਊਗਾ। ਦੇਖੋ, ਇਹਦੇ ਨਾਲ ਆਪਣਾ ਸਕਰਬ ਵੀ ਹੋ ਗਿਆ ਤੇ ਆਪਣਾ ਫੇਸ ਵਾਸ਼ ਵੀ ਹੋ ਜਾਣਾ ਤੇ ਆਪਾਂ ਕਲੀਨ ਅਪ ਵੀ ਕਰ ਲਿਆ। ਤਿੰਨੇ ਚੀਜ਼ਾਂ ਆਪਾਂ ਇੱਕੇ ਵਾਰ 'ਚ ਕਰ ਲੈਣੀਆਂ ਤੇ ਪਾਲਿਸ਼ ਬਹੁਤ ਹੀ ਸੋਹਣਾ ਫੇਸ ਹੁੰਦਾ ਵਾ ਇਹਦੇ ਨਾਲ। ਚਲੋ ਮੈਂ ਸਾਫ਼ ਕਰਕੇ ਤੁਹਾਨੂੰ ਦਿਖਾਉਂਦੀ ਆ ਕਿਸ ਤਰ੍ਹਾਂ ਦਾ ਫੇਸ ਲੱਗਣ ਡਿਆ ਆਪਣਾ। ਦੇਖੋ, ਫੇਸ ਆਪਾਂ ਬਿਲਕੁਲ ਸਾਫ਼ ਕਰ ਲਿਆ। ਬਹੁਤ ਸੋਹਣਾ, ਬਹੁਤ ਹੀ ਵਧੀਆ ਜਿਹੜਾ ਫੇਸ ਵਾ ਇੱਕਦਮ ਵਧੀਆ ਵਾਲਾ ਪਾਲਿਸ਼ ਹੋ ਗਿਆ ਫੇਸ। ਤੁਸੀਂ ਕਦੀ ਵੀ ਕਿਸੇ ਵੀ ਪਾਰਟੀ ਜਾਂ ਫੰਕਸ਼ਨ 'ਚ ਜਾਣਾ ਵਾ ਤੇ ਇਹ ਵਾਲਾ ਤੁਸੀਂ ਜ਼ਰੂਰ ਕਰਕੇ ਜਾਓ, ਤਾਂ ਕਿ ਤੁਹਾਡਾ ਜਿਹੜਾ ਫੇਸ ਵਾ ਇੱਕਦਮ ਬਿਲਕੁਲ ਵਧੀਆ ਪਾਰਲਰ ਤੋਂ ਵੀ ਜ਼ਿਆਦਾ ਗਲੋ ਕਰੇ, ਕਿਉਂਕਿ ਇਹਦੇ ਵਿੱਚ ਫੇਸ਼ੀਅਲ ਵੀ ਆ ਜਾਂਦਾ, ਇਹਦੇ ਵਿੱਚ ਸਕਰਬ ਵੀ ਆ ਜਾਂਦਾ, ਇਹਦੇ ਵਿੱਚ ਕਲੀਨਅਪ ਵੀ ਆ ਜਾਂਦਾ, ਸਾਰਾ ਕੁਝ ਵਿੱਚ ਹੀ ਆ ਜਾਂਦਾ। ਤੇ ਬੜੀ ਹੀ ਵਧੀਆ ਜਿਹੜੀ ਫੇਸ ਦੀ ਪਾਲਿਸ਼ ਵਾ ਨਾ, ਉਹ ਬਹੁਤ ਸੋਹਣੀ, ਬਹੁਤ ਵਧੀਆ ਹੁੰਦੀ ਆ ਔਰ ਫੇਸ ਗਲੋ ਵੀ ਕਰਦਾ ਵਾ, ਪਤਾ ਵੀ ਲੱਗਦਾ ਵਾ ਕਿ ਅਸੀਂ ਫੇਸ ਤੇ ਮਤਲਬ ਕੁਛ ਇੰਨਾ ਚੰਗਾ ਕੀਤਾ ਵਾ। ਤੁਹਾਨੂੰ ਸਭ ਜਾਣੇ ਪੁੱਛਣਗੇ ਜ਼ਰੂਰ, ਤੁਸੀਂ ਫੇਸ ਤੇ ਕੀ ਲਗਾਉਂਦੇ ਆ, ਤੁਹਾਡਾ ਫੇਸ ਇੰਨਾ ਵਧੀਆ ਗਲੋ ਕਰਦਾ ਵਾ। ਬਾਕੀ ਜੇ ਵੀਡੀਓ ਚੰਗੀ ਲੱਗੇ, ਇੱਕ ਲਾਈਕ, ਇੱਕ ਸ਼ੇਅਰ ਕਰਨਾ ਨਾ ਭੁੱਲਣਾ। ਤੇ ਨਾਲੇ ਆਪਾਂ ਤੁਹਾਨੂੰ ਦੱਸ ਦਈਏ, ਆਪਾਂ ਜਿਸ ਤਰ੍ਹਾਂ ਤੁਹਾਨੂੰ ਪਹਿਲਾਂ ਦੱਸਿਆ ਕਿ ਸਾਡਾ YouTube ਤੇ ਨਵਾਂ ਚੈਨਲ ਆ ਸਿਮਰਨ ਕਿਚਨ ਐਂਡ ਵਲੌਗਸ, ਤੁਸੀਂ ਪਲੀਜ਼ ਉਸ ਚੈਨਲ ਨੂੰ ਵੀ ਜਾ ਕੇ ਸਬਸਕ੍ਰਾਈਬ ਕਰੋ। ਉਹਦੇ ਵਿੱਚ ਸਾਡੇ ਵਲੌਗ ਤੁਹਾਨੂੰ ਦੇਖਣ ਵਾਸਤੇ ਮਿਲਣਗੇ, ਸਾਡੀ ਰੈਸਪੀ ਤੁਹਾਨੂੰ ਮਿਲੂਗੀ। ਔਰ ਦੂਸਰਾ ਸਾਡਾ ਜਿਹੜਾ, ਜੇ ਤੁਸੀਂ ਇੰਸਟਾਗ੍ਰਾਮ ਤੇ ਆ ਤੇ ਮੇਰੀ ਇੰਸਟਾਗ੍ਰਾਮ ਤੇ ਜਿਹੜੀ ਆਈਡੀ ਆ ਸਿਮਰਨ ਸ਼ਾਹੀ ਮਾਝਾ, ਪਲੀਜ਼ ਤੁਸੀਂ ਜਾ ਕੇ ਉੱਥੇ ਵੀ ਮੈਨੂੰ ਫੋਲੋ ਕਰ ਸਕਦੇ ਆ, ਠੀਕ ਹੈ। ਤੇ ਮੇਰੇ ਪਲੀਜ਼ ਇੰਨਾ ਪਿਆਰ ਦੇਣ ਵਾਸਤੇ ਦਾ ਫਿਰ ਤੋਂ ਇੱਕ ਵਾਰੀ ਬਹੁਤ ਬਹੁਤ ਧੰਨਵਾਦ। ਮੇਰੇ ਨਵੇਂ ਚੈਨਲ ਨੂੰ ਵੀ ਉਸੇ ਤਰ੍ਹਾਂ ਪਿਆਰ ਦੇਣਾ ਜਿਸ ਤਰ੍ਹਾਂ ਤੁਸੀਂ ਮੇਰੇ ਇਸ ਚੈਨਲ ਨੂੰ ਪਿਆਰ ਦਿੱਤਾ ਵਾ। ਮਿਲਦੇ ਆਪਾਂ ਇੱਕ ਨਵੀਂ ਵੀਡੀਓ ਦੇ ਨਾਲ, ਤਦ ਤੱਕ ਲਈ ਸਤਿ ਸ੍ਰੀ ਅਕਾਲ।